ਇਹਦੇ ਬਾਰੇ ਤੁਹਾਨੂੰ ਸ਼ਾਇਦ ਪਤਾ ਵੀ ਨਹੀਂ ਹੋਣਾ ਇਹ ਚੀਜ਼ ਕੀ ਹੈ। ਦੇਖਣ ਨੂੰ ਇਹ ਇੱਕ ਅੰਬ ਦੀ ਤਰ੍ਹਾਂ ਲੱਗ ਰਿਹਾ ਹੈ, ਨਾਰੀਅਲ ਦੀ ਜਿਹਨੂੰ ਸ਼ੇਪ ਵੀ ਦੇ ਸਕਦੇ ਹਾਂ ਆਪਾਂ। ਇਹ ਹੈ ਕੀ? ਸੋ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਨੇ ਆ। ਗਰੰਟੀ ਨਾਲ ਕਹਿੰਦਾ ਵੀ ਤੁਹਾਨੂੰ ਕਿਸੇ ਨੂੰ ਇਸ ਬਾਰੇ ਪਤਾ ਵੀ ਨਹੀਂ ਹੋਣਾ। ਜੇ ਪਤਾ ਹੈ ਤਾਂ ਦੋਸਤੋ ਕੋਈ ਵਿਰਲਾ ਬੰਦਾ ਹੀ ਹੋਣਾ ਜਿਹਨੂੰ ਇਸ ਬਾਰੇ ਜਾਣਕਾਰੀ ਹੈ, ਨਹੀਂ ਤਾਂ ਇਹ ਬਹੁਤ ਘੱਟ ਮਿਲਦਾ। ਸੋ ਅੱਜ ਵੀਡੀਓ ਦੇ ਵਿੱਚ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਅਜਿਹਾ ਵਿਖਾਉਣ ਲੱਗੇ ਆ, ਸ਼ਾਇਦ ਹੀ ਤੁਸੀਂ ਕਦੇ ਵੇਖਿਆ ਹੋਵੇਗਾ ਜਾਂ ਕਦੇ ਸੁਣਿਆ ਹੋਵੇ, ਕਿਉਂਕਿ ਇਸ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਹੈ। ਹੋ ਸਕਦਾ ਕੋਈ ਪੁਰਾਣੇ ਬਜ਼ੁਰਗ ਜਾਂ ਫਿਰ ਕੁਝ ਲੋਕ ਐਸੇ ਹੋਣਗੇ ਜਿਹੜੇ ਜਾਣਕਾਰੀ ਰੱਖਦੇ ਆ, ਸੋ ਉਹਨਾਂ ਨੂੰ ਇਸ ਬਾਰੇ ਜ਼ਰੂਰ ਪਤਾ ਹੋ ਸਕਦਾ ਹੈ। ਸੋ ਪਰ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਕੁਝ ਤੁਹਾਨੂੰ ਵਿਖਾਉਣਾ, ਇੱਕ ਸਿਹਤ ਦੇ ਨਾਲ ਜੁੜਿਆ ਹੋਇਆ ਇਹ ਤੱਥ ਤੇ ਬਹੁਤ ਹੀ ਜ਼ਰੂਰੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਦੋਸਤੋ, ਇਹ ਮੇਰੇ ਕੋਲੇ ਹੈ ਬੇਲ, ਇਹਨੂੰ ਕਹਿੰਦੇ ਆ ਵੈਸੇ ਬੇਲਗਿਰੀ, ਠੀਕ ਹੈ। ਤੇ ਜਿਹੜਾ ਇਹਦਾ ਬੋਟੈਨੀਕਲ ਨਾਮ ਹੈ ਈਗਲ ਮਾਰਮੈਲਸ। ਸੋ ਇਸ ਦੀਆਂ ਕਈ ਵੈਰਾਈਟੀਆਂ ਪਾਈਆਂ ਜਾਂਦੀਆਂ ਨੇ, ਕਾਗਜੀ ਗੋਂਡਾ, ਕਾਗਜੀ ਐਥਵਾ, ਕਾਗਜੀ ਬਨਾਰਸੀ। ਸੋ ਕਈ ਜਿਹੜੀਆਂ ਇਹਦੀਆਂ ਆਪਾਂ ਕਹਿ ਲਈਏ ਵੀ ਅਲੱਗ-ਅਲੱਗ ਪ੍ਰਜਾਤੀਆਂ। ਸੋ ਇਹ ਆਪਣੇ ਕੋਲ ਇੱਕ ਫਰੂਟ ਆ ਦੋਸਤੋ। ਸੋ ਵੇਖਣ ਨੂੰ ਤਾਂ ਇਹ ਇੱਕ ਮੈਂਗੋ ਦੀ ਤਰ੍ਹਾਂ ਹੀ ਲੱਗਦਾ, ਪਰ ਇਸ ਨੂੰ ਗੋਲਡਨ ਐਪਲ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਹੈ ਜੀ ਬੇਲ, ਬੇਲਗਿਰੀ। ਇਹਦਾ ਜਿਹੜਾ ਜੂਸ ਬਣਦਾ ਦੋਸਤੋ, ਜਿਹੜਾ ਕਿ ਗਰਮੀਆਂ ਦੇ ਵਿੱਚ ਬਹੁਤ ਹੀ ਫਾਇਦੇਮੰਦ, ਬੜਾ ਹੀ ਲਾਭਦਾਇਕ ਸਿੱਧ ਹੁੰਦਾ ਹੈ। ਸੋ ਇਹਦੇ ਵਿੱਚ ਆਪਾਂ ਨੂੰ carbohydrates, protein, fibre, vitamin B two, riboflavin high ਮਾਤਰਾ ਦੇ ਵਿੱਚ ਮਿਲਦਾ ਦੋਸਤੋ। ਸੋ ਇਹ ਬਹੁਤ ਹੀ ਵਧੀਆ ਫਰੂਟ ਹੈ ਜਿਹੜਾ ਗਰਮੀਆਂ ਦੇ ਵਿੱਚ ਇਹਦਾ ਜੂਸ ਬਣਾ ਕੇ ਪੀਤਾ ਜਾਂਦਾ ਹੈ। ਅੱਜ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ ਵੀ ਕਿਸ ਤਰ੍ਹਾਂ ਬਣਦਾ ਦੋਸਤੋ। ਸੋ ਬਾਕੀ ਇਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਜਿਹੜਾ ਪੇਟ ਦੇ ਲਈ ਇਹ ਕਾਫੀ ਲਾਭਦਾਇਕ ਸਿੱਧ ਹੁੰਦਾ ਹੈ। ਗਰਮੀਆਂ ਦੇ ਵਿੱਚ ਜਿਹੜੀ ਤਪਦੀਆਂ ਲੋਆਂ ਦੋਸਤੋ, ਜਿਹੜੀਆਂ ਤਪਦੀਆਂ ਦੁਪਹਿਰਾਂ ਦੇ ਵਿੱਚ ਜਿਹੜਾ ਕਿ ਆਪਾਂ ਕਹਿੰਦੇ ਆ ਵੀ ਆਪਾਂ ਚੱਲ ਵੀ ਨਹੀਂ ਸਕਦੇ, ਜੇ ਆਪਣੇ ਤੋਂ ਬਰਦਾਸ਼ਤ ਨਹੀਂ ਹੁੰਦਾ, ਸੋ ਇਹ ਉਸ ਦੇ ਲਈ ਕਾਫੀ ਜ਼ਿਆਦਾ ਲਾਭਦਾਇਕ ਹੈ। ਮਤਲਬ ਆਪਾਂ ਨੂੰ ਲੋਆਂ ਤੋਂ ਬਚਾਉਣ ਦੇ ਵਿੱਚ ਬਹੁਤ ਮਦਦ ਕਰਦਾ ਦੋਸਤੋ। ਬਾਕੀ ਪੇਟ ਦੇ ਲਈ ਬਹੁਤ ਵਧੀਆ ਜਿਹੜਾ ਆਪਣੇ ਲਈ ਸਿੱਧ ਹੁੰਦਾ ਹੈ। ਪੇਟ ਦੇ ਕਈ ਰੋਗ ਦੋਸਤੋ ਜਿਹੜੇ ਇਹਦੇ ਨਾਲ ਆਪਾਂ ਕਹਿੰਦੇ ਵੀ ਠੀਕ ਹੋ ਸਕਦੇ ਆ। ਸੋ ਬਾਕੀ ਜਿੱਦਾਂ ਜੋੜਾਂ ਦੇ ਦਰਦ ਵਗੈਰਾ, ਇਹ ਕਾਫੀ ਲਾਭਦਾਇਕ ਹੈ। ਬਾਕੀ ਤੁਸੀਂ ਦੱਸਿਓ ਵੀ ਇਹਦੇ ਬਾਰੇ ਕਿਹਨੂੰ ਕਿਹਨੂੰ ਪਤਾ ਦੋਸਤੋ। ਇਹ ਜਿਹੜਾ ਬੇਲ ਹੈ, ਇਹਨੂੰ ਬੇਲਗਿਰੀ ਕਹਿੰਦੇ ਆ, ਗੋਲਡਨ ਐਪਲ।
ਇਹਦੇ ਬਾਰੇ ਕਿਹਨੂੰ ਜਾਣਕਾਰੀ ਹੈ ਦੋਸਤੋ? ਤੋ ਜਿਹਨੂੰ ਨਹੀਂ ਵੀ ਪਤਾ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਸੋ ਇਹ ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਵਿਰਲੀਆਂ ਜਗ੍ਹਾ ਇਹੋ ਜਿਹੀਆਂ ਹੋਣਗੀਆਂ ਜਿੱਥੇ ਦੇਖਣ ਨੂੰ ਮਿਲੇਗਾ। ਸੋ ਕਿਤੇ ਨਾ ਕਿਤੇ ਤੁਹਾਨੂੰ ਸ਼ਾਇਦ ਹੋ ਸਕਦਾ ਵੀ ਇਹਦੀ ਜਿਹੜੀ ਹੈ ਇਸ ਵੈਰਾਈਟੀ ਦਾ ਜੂਸ ਵੀ ਲੱਗਿਆ ਹੋਇਆ ਮਿਲੇ। ਸੋ ਜਿੱਥੇ ਵੀ ਹੈ ਤੁਸੀਂ ਕਮੈਂਟ ਕਰਿਓ, ਤੇ ਜਿੱਥੇ ਨਹੀਂ ਜਾਂ ਕੁਛ ਕੋਸ਼ਿਸ਼ ਕਰਿਓ ਇਸ ਨੂੰ ਮਤਲਬ ਲੱਭਣ ਦੀ। ਸੋ ਅਗਰ ਤੁਹਾਨੂੰ ਮਿਲਦਾ ਤਾਂ ਜਰੂਰ ਟਰਾਈ ਕਰਿਓ ਜੇ, ਕਿਉਂਕਿ ਬਹੁਤ ਵਧੀਆ ਜਿਹੜਾ ਇਹ ਫਰੂਟ ਆ ਦੋਸਤੋ। ਸੋ ਬਾਕੀ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਹੀ ਚੁੱਕਿਆ, ਠੀਕ ਹੈ, ਵੀ ਇਹਦਾ ਜੂਸ ਕਿਸ ਤਰ੍ਹਾਂ ਬਣਦਾ। ਸੋ ਥੋੜੀ ਜੀ ਵਿਧੀ ਆਪਾਂ ਕਹਿ ਲਈਏ ਤਾਂ ਦੋਸਤੋ, ਇਹਦਾ ਜੂਸ ਜਿਹੜਾ ਬਣਦਾ, ਇਹਨੂੰ ਆਪਾਂ ਕੀ ਕਰਨਾ, ਪਹਿਲਾਂ ਇਸ ਨੂੰ ਥੋੜਾ ਜਿਹਾ ਨਾ ਇਹ ਇਹ ਨਾਰੀਅਲ ਦੇ ਟਾਈਪ ਦਾ ਇਹਦੀ ਜਿਹੜੀ ਬਣਤਰ ਬਾਹਰ ਤੋਂ ਬਣੀ ਹੋਈ ਹੈ, ਇਹ ਕਾਫੀ ਮਜ਼ਬੂਤ ਹੈ ਦੋਸਤੋ। ਇਹ ਆਸਾਨੀ ਨਾਲ ਟੁੱਟਦਾ ਨਹੀਂ ਹੈਗਾ, ਕੱਟਿਆ ਨਹੀਂ ਜਾ ਸਕਦਾ। ਇਹਨੂੰ ਆਪਾਂ ਕਹਿ ਲਈਏ ਵੀ ਕੋਈ ਹਥੌੜੇ ਨਾਲ ਜਾਂ ਫਿਰ ਆਪਾਂ ਨੀਚੇ ਫਰਸ਼ ਤੇ ਮਾਰ ਕੇ ਜਾਂ ਕਹਿ ਲਈ ਵੀ ਤੋੜ ਸਕਦੇ ਹਾਂ ਆਪਾਂ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਕਿ ਇਹਦੇ ਵਿੱਚੋਂ ਕਿਸੇ ਚਮਚ ਦੇ ਨਾਲ ਜਿਹੜਾ ਇਹਦੇ ਵਿੱਚ ਦਾ ਪਦਾਰਥ ਹੈ ਉਹਨੂੰ ਅਲੱਗ ਤੋਂ ਕੱਢ ਲਓ ਤੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਮੈਸ਼ ਕਰੋ ਦੋਸਤੋ। ਸੋ ਜਿਹੜਾ ਇਹਦਾ ਅਸਰ ਹੈ ਉਹ ਸਾਰਾ ਕੀ ਹੈ ਪਾਣੀ ਦੇ ਵਿੱਚ ਮਿਕਸ ਹੋ ਜਾਏਗਾ। ਉਸ ਤੋਂ ਬਾਅਦ ਇਹਨੂੰ ਛਾਣ ਕੇ ਸੋ ਉਹਦੇ ਵਿੱਚ ਆਪਣੇ ਲਈ ਉਹ ਜੂਸ ਤਿਆਰ ਹੈ। ਉਹਦੇ ਵਿੱਚ ਆਪਾਂ ਚਾਹੀਏ ਆਪਣੇ ਆਪਣੀ ਇੱਛਾ ਦੇ ਅਨੁਸਾਰ ਆਪਾਂ ਉਹਦੇ ਵਿੱਚ ਖੰਡ ਵੀ ਐਡ ਕਰ ਸਕਦੇ ਹਾਂ ਜਾਂ ਨਮਕ ਵਗੈਰਾ, ਦੁੱਧ ਵਗੈਰਾ, ਜੋ ਵੀ ਤੁਸੀਂ ਪਾਣਾ ਚਾਹੋ ਸੋ ਆਪਾਂ ਕਰ ਸਕਦੇ ਹਾਂ। ਬਾਕੀ ਟਰਾਈ ਜ਼ਰੂਰ ਕਰੋ ਤੇ ਹੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਜੇ ਤੁਹਾਨੂੰ ਇਹਦੇ ਬਾਰੇ ਪਤਾ ਸੀ ਤਾਂ ਠੀਕ ਹੈ, ਜੇ ਨਹੀਂ ਪਤਾ ਸੀ ਤਾਂ ਜ਼ਰੂਰ ਕਮੈਂਟ ਕਰਿਓ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ। ਸੋ ਇਹ ਬਹੁਤ ਵਧੀਆ ਜਿਹੜੀ ਆਪਾਂ ਨੂੰ ਇਹ ਮਿਲੀ ਸੀਗੀ ਬੇਲ, ਸੋ ਇਹਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਤੁਹਾਡੇ ਨਾਲ ਦੋਸਤੋ। ਸੋ ਬਾਕੀ ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ ਜੀ। ਧੰਨਵਾਦ ਸਾਥੀਓ।